ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁੜ ਕਹਿਣ 'ਤੇ ਪਾਬੰਦੀ? ਹੈਰਾਨ ਹੁੰਦਾ ਕੋਈ ਦਰਬਾਰੀ ਬੋਲਿਆ। ਹਾਂ, ਗੁੜ ਕਹਿਣ 'ਤੇ ਵੀ ਪਾਬੰਦੀ, ਲੱਖੂ ਹੰਕਾਰ ਵਿੱਚ ਬੋਲਿਆ। ਕਿਉਂਕਿ ਗੁੜ ਕਿਹਾਂ ਸਿੱਖਾਂ ਨੂੰ ਗੁਰੂ ਯਾਦ ਆਉਂਦਾ ਹੈ ਤੇ ਅਸੀਂ ਇਹਨਾਂ ਦੀ ਯਾਦ ਵਿੱਚੋਂ ਗੁਰੂ ਮਨਫ਼ੀ ਕਰਨਾ ਹੈ। ਜੇ ਕੋਈ ਗੁਰੂ ਕਹਿੰਦਾ ਸੁਣ ਲਿਆ, ਉਸ ਦਾ ਸਾਰਾ ਪਿੰਡ ਅੱਗ ਲਾ ਕੇ ਫੂਕ ਦਿਆਂਗਾ। ਗੁਰੂ ਘਰ ਦੇ ਪ੍ਰੇਮੀਆਂ ਨੂੰ ਫ਼ਿਕਰ ਹੋ ਗਿਆ। ਜਿਨ੍ਹਾਂ ਕੋਲ ਗ੍ਰੰਥ ਜਾਂ ਪੋਥੀਆਂ ਸਨ, ਉਹਨਾਂ ਨੇ ਲੁਕਾਉਣੇ ਸ਼ੁਰੂ ਕਰ ਦਿੱਤੇ, ਕਿਉਂਕਿ ਜੇ ਲਖਪਤ ਨੂੰ ਪਤਾ ਲੱਗ ਗਿਆ ਤਾਂ ਉਹ ਬੇਅਦਬੀ ਕਰੇਗਾ। ਉਸ ਨੇ ਸਿਪਾਹੀਆਂ ਨੂੰ ਇਹ ਹੁਕਮ ਵੀ ਦਿੱਤਾ ਸੀ ਕਿ ਜੇ ਕਿਸੇ ਕੋਲ ਗੁਰੂਆਂ ਦੀ ਬਾਣੀ ਮਿਲੇ ਤਾਂ ਉਸ ਨੂੰ ਦਰਿਆ ਵਿੱਚ ਰੋੜ੍ਹ ਦਿਓ। ਲਖਪਤ ਰਾਏ ਨੇ ਤੋਪਾਂ, ਜੰਬੂਰਾਂ, ਰਹਿਕਲੇ ਤੇ ਹੋਰ ਗੋਲੇ ਬਾਰੂਦ ਨਾਲ ਲੈਸ ਕਰਕੇ ਇੱਕ ਵੱਡੀ ਫੌਜ ਤਿਆਰ ਕੀਤੀ ਤੇ ਸਿੰਘਾਂ ਉੱਤੇ ਚੜ੍ਹਾਈ ਕਰ ਦਿੱਤੀ। ਸ਼ਾਹ ਨੇ ਵੀ ਆਪਣੇ ਸਿਪਾਹੀਆਂ ਨੂੰ ਕਹਿ ਘੱਲਿਆ ਕਿ ਸਾਡਾ ਵਫ਼ਾਦਾਰ ਸਿਪਾਹੀ ਉਹੀ ਅਖਵਾ ਸਕੇਗਾ ਜੋ ਬਿਨਾਂ ਕੋਈ ਤਰਕ ਕੀਤਿਆਂ ਦੀਵਾਨ ਲਖਪਤ ਨਾਲ ਜਾਏਗਾ। ਜੋ ਵੀ ਸਿੱਖਾਂ ਨਾਲ ਦਿਲ ਵਿੱਚ ਨਫ਼ਰਤ ਰੱਖਦਾ ਸੀ, ਉਹ ਫੌਜ ਵਿੱਚ ਭਰਤੀ ਹੋ ਗਿਆ ਹੈ। ਹਾਥੀ 'ਤੇ ਸਵਾਰ ਹੋ ਕੇ ਲਖਪਤ ਰਾਏ ਫੌਜਾਂ ਦੀ ਅਗਵਾਈ ਕਰ ਰਿਹਾ ਹੈ। ਫੌਜ ਦੀ ਗਿਣਤੀ ਇੰਨੀ ਹੈ ਕਿ ਸਾਰਾ ਅਸਮਾਨ ਘੋੜਿਆਂ ਤੇ ਪੈਦਲ ਸਿਪਾਹੀਆਂ ਦੇ ਚੱਲਣ ਕਰਕੇ ਉੱਡੀ ਧੂੜ ਨਾਲ ਭਰ ਗਿਆ ਹੈ। ਸਾਰੀ ਫੌਜ ਦਾ ਅੰਦਾਜ਼ਾ ਲਾਉਣਾ ਹੋਵੇ ਤਾਂ ਇਸ ਤੋਂ ਲਾਇਆ ਜਾ ਸਕਦਾ ਹੈ ਕਿ ਕੁੱਲ ਫੌਜ 8-10 ਕੋਹਾਂ ਵਿੱਚ ਫੈਲੀ ਹੋਈ ਹੈ। 15 ਕੁ ਹਜ਼ਾਰ ਦੇ ਕਰੀਬ ਸਿੰਘ ਇਸ ਵੇਲੇ ਕਾਹਨੂੰਵਾਲ ਦੇ ਛੰਬ ਕੋਲ ਇਕੱਤਰ ਹੋ ਚੁੱਕੇ ਸਨ। ਉੱਧਰ ਲਖਪਤ ਰਾਏ ਦੀ ਫੌਜ ਵਿੱਚ ਹਜ਼ਾਰਾਂ ਦੀ ਨਵੀਂ ਭਰਤੀ ਹੋਈ ਹੈ ਤੇ ਇੱਧਰ ਸਿੱਖ ਜਥੇ ਵਿੱਚ ਜਿਹੜੇ ਖਾਣ ਪੀਣ ਦੇ ਯਾਰ ਜਾਂ ਕੁਝ ਮੁਸਲਮਾਨ ਤੇ ਹਿੰਦੂ ਭਰਤੀ ਹੋਏ ਸਨ, ਡਰ ਦੇ ਮਾਰੇ ਜਥੇ ਨੂੰ ਛੱਡ ਕੇ ਭੱਜ ਗਏ ਸਨ। ਸਾਰੇ ਮੁਖੀ ਜਥੇਦਾਰ ਇਕੱਤਰ ਹੋ ਕੇ ਬੈਠੇ ਹਨ, ਜਿਨ੍ਹਾਂ ਵਿੱਚ ਨਵਾਬ ਕਪੂਰ ਸਿੰਘ, ਭਾਈ ਸੁੱਖਾ ਸਿੰਘ ਮਾੜੀ ਕੰਬੋਕੀ, ਸਰਦਾਰ ਚੜ੍ਹਤ ਸਿੰਘ, ਭਾਈ ਗੁਰਦਿਆਲ ਸਿੰਘ ਡੱਲੇਵਾਲੀਏ ਤੇ ਸਰਦਾਰ ਜੱਸਾ ਸਿੰਘ ਆਹਲੂਵਾਲੀਆ ਪ੍ਰਮੁੱਖ ਹਨ। ਤੱਤ ਖਾਲਸਾ ਬੈਠਾ ਮੁਕਾਬਲੇ ਦੀਆਂ ਵਿਉਂਤਾਂ ਘੜ ਰਿਹਾ ਹੈ। ਲੱਖਾਂ ਫੌਜ ਲਖਪਤ ਰਾਏ ਦੀ ਅਗਵਾਈ ਵਿੱਚ ਜੰਗਲ ਨੂੰ ਘੇਰਾ ਪਾ ਕੇ ਖਲੋ ਗਈ ਹੈ। ਸਿੰਘਾਂ ਦੇ ਸੂਹੀਆਂ ਨੇ ਬਹੁਤ ਭਾਰੀ ਫੌਜ ਹੋਣ ਦੀ ਸੂਹ ਦਿੱਤੀ ਹੈ। ਸਾਡੀ ਗਿਣਤੀ ਇੰਜ ਹੈ ਸਿੰਘ, ਜਿਵੇਂ ਕਹਿ ਲਓ ਤੁਰਕ ਫੌਜ ਕਾਲੀ ਘਟਾ ਹੈ ਤੇ ਅਸੀਂ ਉਸ ਵਿੱਚ ਲਿਸ਼ਕਦੀ ਬਿਜਲੀ ਦੀ ਬਾਰੀਕ ਜਿਹੀ ਤਾਰ।
ਪਰ ਬਿਜਲੀ ਦੀ ਉਹੀ ਬਾਰੀਕ ਜਿਹੀ ਤਾਰ ਜਿੱਥੇ ਵੀ ਡਿੱਗ ਪਏ, ਤਰਥੱਲੀ ਮਚਾ ਦਿੰਦੀ ਹੈ। ਸਰਦਾਰ ਚੜ੍ਹਤ ਸਿੰਘ ਮੁਸਕਰਾਉਂਦਿਆਂ ਬੋਲੇ, ਬਿਲਕੁਲ, ਅਸੀਂ ਇਸੇ ਤਰ੍ਹਾਂ ਕਰਾਂਗੇ। ਬਿਜਲੀ ਦੀ ਤਾਰ ਵਾਂਗ ਹੀ ਦੁਸ਼ਮਣ ਦਲ ਦੇ ਕਮਜ਼ੋਰ ਹਿੱਸੇ 'ਤੇ ਡਿੱਗਿਆ ਕਰਾਂਗੇ। ਸਰਦਾਰ ਜੱਸਾ ਸਿੰਘ ਬੋਲੇ, ਖਾਲਸਾ ਜੀ, ਲੜਾਈ ਦੇ ਢਾਈ ਫੱਟੇ ਹੁੰਦੇ ਹਨ। ਇੱਕ ਈਨ ਮੰਨ ਲੈਣੀ ਜਾਂ ਭੱਜ ਜਾਣਾ, ਦੂਜਾ ਮੌਕਾ ਦੇ ਕੇ ਕੁਝ ਪਿਛਾਂਹ ਹੋਣਾ ਤੇ ਮੁੜ ਤਿਆਰੀ ਨਾਲ ਭਾਰੀ ਹੱਲਾ ਕਰਨਾ ਤੇ ਅੱਧਾ ਹੈ ਲੜਦਿਆਂ ਮਰ ਜਾਣਾ। ਖਾਲਸਾ ਖੁਦ ਖੁਦਾ ਹੈ, ਸੋ ਈਨ ਮੰਨਣ ਦਾ ਤਾਂ ਸਵਾਲ ਹੀ ਨਹੀਂ। ਭੱਜਣਾ ਖਾਲਸੇ ਨੇ ਸਿੱਖਿਆ ਹੀ ਨਹੀਂ, ਕਿਉਂਕਿ ਅਸੀਂ ਕਾਵਾਂ ਕੁੱਤਿਆਂ ਦੀਆਂ ਨਹੀਂ, ਸ਼ੇਰਾਂ ਤੇ ਬਾਜ਼ਾਂ ਦੀ ਸੰਗਤ ਵਿੱਚ ਰਹੇ ਹਾਂ। ਸੋ ਸਾਡੇ ਕੋਲ ਡੇਢ ਫੱਟ ਹੀ ਬਚਿਆ ਹੈ। ਨਵਾਬ ਕਪੂਰ ਸਿੰਘ ਬੋਲੇ, ਖਾਲਸਾ ਸੰਧਿਆ ਮਗਰੋਂ ਹੱਲਾ ਕਰਿਆ ਕਰੇਗਾ, ਜਦ ਦੁਸ਼ਮਣ ਥੋੜ੍ਹਾ ਅਵੇਸਲਾ ਹੋਵੇ। ਜਿੰਨਾ ਵੀ ਰਸਦ ਪਾਣੀ ਹੱਥ ਆ ਸਕੇ ਭਲਾ, ਪਰ ਵੱਧ ਖਿਆਲ ਦੁਸ਼ਮਣ ਦੇ ਘੋੜੇ ਤੇ ਸ਼ਸਤਰ ਖੋਹਣ ਵੱਲ ਕਰਨਾ ਹੈ। ਇਹੀ ਸਿੰਘਾਂ ਦੀ ਗੁਰੀਲਾ ਨੀਤੀ ਹੈ, ਜਿਸ ਨੇ ਕਦੇ ਨਾਦਰ ਸ਼ਾਹ ਦੇ ਵੀ ਨੱਕ ਵਿੱਚ ਦਮ ਕਰ ਦਿੱਤਾ ਸੀ। ਸਿੰਘਾਂ ਨੇ ਕਈ ਜਥੇ ਬਣਾ ਲਏ ਹਨ। ਕਈ ਪਾਸਿਆਂ ਤੋਂ ਹਮਲੇ ਦੀ ਝਕਾਨੀ ਦੇ ਕੇ ਹਰਨ ਹੋ ਜਾਂਦੇ ਹਨ। ਜੰਗਲ ਦੇ ਜਾਣੂ ਹੋਣ ਕਰਕੇ ਉਹਨਾਂ ਨੂੰ ਸਾਰੇ ਰਾਹ ਪਤਾ ਹਨ ਤੇ ਤੁਰਕ ਫੌਜ ਪਿਛਾਂਹ ਮੁੜ ਜਾਂਦੀ ਹੈ। ਇਸ ਤਰ੍ਹਾਂ ਜਥਿਆਂ ਨੇ ਬਹੁਤੀ ਤੁਰਕ ਫੌਜ ਨੂੰ ਥਕਾ ਦਿੱਤਾ ਹੈ। ਰਾਤ ਪੈ ਗਈ ਹੈ ਤੇ ਲਖਪਤ ਦੀ ਫੌਜ ਆਰਾਮ ਕਰਨ ਦੀ ਤਿਆਰੀ ਕਰ ਰਹੀ ਹੈ। ਸਿੰਘਾਂ ਵੱਲੋਂ ਅਵੇਸਲੀ ਹੋ ਚੁੱਕੀ ਤੁਰਕ ਫੌਜ 'ਤੇ ਖਾਲਸੇ ਦੇ ਜਥੇ ਕਈ ਪਾਸਿਆਂ ਤੋਂ ਹਮਲਾ ਕਰ ਦਿੰਦੇ ਹਨ। ਲੱਖੂ ਖੱਤਰੀ ਦੀ ਅਗਵਾਈ ਵਾਲੀ ਮੁਗਲ ਫੌਜ ਨੂੰ ਸੰਭਲਣ ਦਾ ਮੌਕਾ ਨਹੀਂ ਮਿਲਦਾ ਤੇ ਸਿੰਘ ਭਾਰੀ ਮਾਤਰਾ ਵਿੱਚ ਰਸਦਾਂ, ਘੋੜੇ ਲੈ ਕੇ ਝੱਲਾਂ ਵਿੱਚ ਵੜ ਜਾਂਦੇ ਹਨ। ਅਗਲੇ ਦਿਨ ਗੁੱਸੇ ਦੇ ਭਰੇ ਹੋਏ ਲੱਖੂ ਖੱਤਰੀ ਨੇ ਆਪਣੇ ਹਰਿਆਵਲ ਦਸਤੇ ਨੂੰ ਲੜਨ ਲਈ ਅੱਗੇ ਕੀਤਾ। ਜੰਗਲ ਸਿੰਘਾਂ ਦਾ ਜਾਣੂ ਹੈ ਤੇ ਸਿੰਘ ਜੰਗਲ ਦੇ। ਹਰਿਆਵਲ ਦਸਤੇ ਉੱਤੇ ਸਿੰਘ ਕਈ ਪਾਸਿਆਂ ਤੋਂ ਬਘਿਆੜਾਂ ਵਾਂਗ ਟੁੱਟ ਕੇ ਪਏ ਤੇ ਕੁਝ ਪਲਾਂ ਵਿੱਚ ਹੀ ਉਸ ਹਰਿਆਵਲ ਦਸਤੇ ਦੇ ਘੋੜੇ ਅਤੇ ਹਥਿਆਰ ਸਿੰਘਾਂ ਆਪਣੇ ਕਬਜ਼ੇ ਵਿੱਚ ਲੈ ਲਏ ਹਨ। ਪਹਿਲੇ ਹੱਲੇ ਵਿੱਚ ਹੀ ਲੱਖੂ ਖੱਤਰੀ ਆਪਣੇ ਚੋਟੀ ਦੇ ਜਵਾਨ ਮਰਵਾ ਬੈਠਾ। ਭਾਵੇਂ ਕਿ ਲੱਖੂ ਅਫ਼ਸੋਸ ਵਿੱਚ ਸਿਰ ਮਾਰ ਰਿਹਾ ਹੈ, ਪਰ ਉਸ ਦਾ ਗੁੱਸਾ ਸੱਤ ਅਸਮਾਨ ਪਾਰ ਕਰ ਗਿਆ।
ਆਪਣੇ ਇਸ ਮੂਰਖਾਨਾ ਕਾਰੇ ਦਾ ਉਸ ਨੂੰ ਰੰਜ ਹੋਇਆ। ਉਸ ਨੇ ਚੋਟੀ ਦੇ ਫੌਜਦਾਰਾਂ ਨੂੰ ਇਕੱਠੇ ਕੀਤਾ ਤੇ ਹਮਲੇ ਦੀ ਤਰਕੀਬ ਘੜਨ ਲੱਗਾ। ਘੋੜਿਆਂ ਨਾਲ ਖਿੱਚੀਆਂ ਜਾਣ ਵਾਲੀਆਂ ਤੋਪਾਂ ਸਭ ਤੋਂ ਅੱਗੇ ਲਿਆਂਦੀਆਂ ਗਈਆਂ। ਉਹਨਾਂ ਦੇ ਮਗਰ ਬੰਦੂਕਾਂ ਵਾਲੇ ਘੋੜਸਵਾਰਾਂ ਦੀਆਂ ਕਤਾਰਾਂ ਲਗਾਈਆਂ ਗਈਆਂ। ਉਸ ਤੋਂ ਪਿੱਛੋਂ ਜੰਬੂਰਾਂ ਤੇ ਹੋਰ ਛੋਟੀਆਂ ਤੋਪਾਂ ਬੀੜੀਆਂ ਗਈਆਂ। ਸਭ ਤੋਂ ਮਗਰ ਪੈਦਲ ਸਿਪਾਹੀ ਤੇ ਪਿੱਛੇ ਸਭ ਤੋਂ ਮਗਰ ਹਾਥੀ 'ਤੇ ਸਵਾਰ ਲੱਖੂ ਖੱਤਰੀ। ਇਸ ਤਰ੍ਹਾਂ ਦੀ ਵਿਉਂਤਬੰਦੀ ਕੀਤੀ ਗਈ। ਹਾਲਾਂਕਿ ਇਹ ਜੰਗ ਦੀ ਉਲਟ ਵਿਉਂਤਬੰਦੀ ਹੈ। ਅਸਲ ਵਿੱਚ ਪੈਦਲ ਸਭ ਤੋਂ ਅੱਗੇ ਹੁੰਦੇ ਹਨ, ਮਗਰ ਘੋੜਸਵਾਰ ਤੇ ਸਭ ਤੋਂ ਮਗਰ ਤੋਪਾਂ। ਪਰ ਲੱਖੂ ਦੀ ਵਿਉਂਤਬੰਦੀ ਤੋਂ ਉਸ ਦਾ ਡਰ ਸਾਫ਼ ਝਲਕ ਰਿਹਾ ਹੈ। ਐਨੀ ਫੌਜ ਮੂਹਰੇ ਕਰਕੇ ਵੀ ਉਹ ਅੰਦਰੋਂ ਘਬਰਾ ਰਿਹਾ ਹੈ ਤੇ ਇਹ ਘਬਰਾਹਟ ਉਸ ਦੇ ਚਿਹਰੇ ਤੋਂ ਪੜ੍ਹੀ ਜਾ ਸਕਦੀ ਹੈ। ਹੁਣ ਜੇ ਸਿੰਘ ਹੱਲਾ ਕਰਨ ਲਈ ਜੰਗਲ ਵਿੱਚ ਬਾਹਰ ਨਿਕਲਦੇ ਹਨ ਤਾਂ ਤੋਪਾਂ ਅੱਗ ਵਰ੍ਹਾ ਦਿੰਦੀਆਂ ਹਨ ਤੇ ਸਿੰਘਾਂ ਦੀ ਵਾਹ ਨਹੀਂ ਚੱਲਦੀ। ਕੁਝ ਹੱਲਿਆਂ ਮਗਰੋਂ ਸਿੰਘਾਂ ਨੇ ਜਾਣ ਲਿਆ ਕਿ ਹੁਣ ਕੋਈ ਹੋਰ ਰਣਨੀਤੀ ਬਣਾਉਣੀ ਪਵੇਗੀ। ਜਦੋਂ ਕਾਫ਼ੀ ਚਿਰ ਸਿੰਘਾਂ ਦਾ ਕੋਈ ਜਥਾ ਬਾਹਰ ਨਹੀਂ ਆਇਆ ਤਾਂ ਲੱਖੂ ਨੇ ਹੁਕਮ ਦਿੱਤਾ ਤੇ ਮੁਗਲਾਂ ਨੇ ਤੋਪ ਦੇ ਗੋਲੇ ਜੰਗਲ 'ਤੇ ਵਰ੍ਹਾਉਣੇ ਸ਼ੁਰੂ ਕਰ ਦਿੱਤੇ। ਗੋਲਿਆਂ ਦੀ ਮਾਰ ਤੋਂ ਬਚਣ ਲਈ ਦਲ ਹੁਣ ਹੋਰ ਡੂੰਘੇ ਜੰਗਲਾਂ ਵਿੱਚ ਚਲਾ ਗਿਆ। ਫੇਰ ਵੀ ਸਿੰਘ ਬਿੜਕ ਰੱਖਦੇ ਹਨ ਤੇ ਫੌਜ ਜਿਸ ਪਾਸਿਓਂ ਵੀ ਜ਼ਰਾ ਅਵੇਸਲੀ ਹੁੰਦੀ ਹੈ, ਹੱਲਾ ਕਰਕੇ ਨੁਕਸਾਨ ਕਰ ਦਿੰਦੇ ਹਨ। ਲਖਪਤ ਨੇ ਜੰਗਲ ਕਟਵਾਉਣਾ ਸ਼ੁਰੂ ਕਰ ਦਿੱਤਾ ਤੇ ਜੰਗਲ ਵਿੱਚ ਰਾਹ ਬਣਾਏ ਜਾ ਰਹੇ ਹਨ। ਜੰਗਲ ਸੰਘਣਾ ਹੋਣ ਕਰਕੇ ਤੋਪਾਂ ਅੰਦਰ ਨਹੀਂ ਜਾ ਸਕਦੀਆਂ ਤੇ ਸਿੰਘ ਤੋਪਾਂ ਦੀ ਮਾਰ ਤੋਂ ਦੂਰ ਜਾ ਚੁੱਕੇ ਹਨ। ਜਿੱਥੇ ਕਿਤੇ ਜੰਗਲ ਬਹੁਤ ਹੀ ਸੰਘਣਾ ਹੈ ਤੇ ਕੱਟੇ ਜਾਣ ਤੋਂ ਵੀ ਬਾਹਰ ਹੈ, ਉੱਥੇ ਅੱਗ ਨਾਲ ਰੁੱਖ ਝਾਕੀਆਂ ਫੂਕੇ ਜਾ ਰਹੇ ਹਨ। ਜਿਵੇਂ-ਜਿਵੇਂ ਮੁਗਲ ਫੌਜ ਜੰਗਲ ਵਿੱਚ ਰਾਹ ਬਣਾ ਕੇ ਅੱਗੇ ਵਧ ਰਹੀ ਹੈ, ਸਿੰਘ ਜੰਗਲ ਵਿੱਚ ਹੋਰ ਅੱਗੇ ਨਿਕਲ ਜਾ ਰਹੇ ਹਨ। ਪਰ ਜੰਗਲ ਕਿਹੜਾ ਸਗਲੀ ਧਰਤੀ ਹੈ, ਕਿਤੇ ਜਾ ਕੇ ਤਾਂ ਮੁੱਕਣਾ ਹੀ ਸੀ। ਸੋ ਬਿਆਸ ਦੇ ਪੱਤਣਾਂ 'ਤੇ ਆ ਕੇ ਜੰਗਲ ਮੁੱਕ ਗਿਆ। ਹੁਣ ਮਗਰ ਮੁਗਲ ਫੌਜ ਹੈ ਤੇ ਅੱਗੇ ਸ਼ੂਕਦਾ ਦਰਿਆ। ਅੱਗੇ ਹੀ ਸਿੰਘ ਅੱਠੀਂ ਪਹਿਰੀਂ ਇੱਕ ਵਾਰ ਛਕਦੇ ਸਨ, ਪਰ ਹੁਣ ਤਾਂ ਕਈ ਦਿਨਾਂ ਤੋਂ ਫਾਕੇ ਹੀ ਕੱਟ ਰਹੇ ਹਨ। ਭੁੱਖਣ ਭਾਣੇ ਸਿੰਘ ਦਰਿਆ ਤੇ ਲੱਖੂ ਖੱਤਰੀ ਦੇ ਵਿਚਾਲੇ ਖਲੋਤੇ ਹਨ। ਕੁਝ ਸਿੱਖ ਘੋੜਸਵਾਰਾਂ ਨੇ ਦਰਿਆ ਦਾ ਨਿਰੀਖਣ ਕੀਤਾ ਤਾਂ ਇੱਕ ਥਾਂ ਤੋਂ ਬਿਆਸ ਕੁਝ ਤਾਰੂ ਜਾਪਿਆ। ਸਿੰਘ ਜਥੇ ਨੇ ਦਰਿਆ ਪਾਰ ਕਰ ਜਾਣ ਦਾ ਫੈਸਲਾ ਕੀਤਾ। ਦਰਿਆ ਪਾਰ ਕਰਕੇ ਸਿੰਘ ਪਹਾੜਾਂ ਵੱਲ ਹੋ ਤੁਰੇ ਹਨ। ਪਿੱਛੇ ਮੁਗਲ ਫੌਜ ਨੇ ਵੀ ਦਰਿਆ ਪਾਰ ਕਰ ਲਿਆ। ਥਕਾਵਟ ਨਾਲ ਚੂਰ ਹੋ ਚੁੱਕੇ ਸਿੰਘਾਂ ਨੂੰ ਕਿਤੇ ਘੜੀ ਪਲ ਬੈਠ ਕੇ ਆਰਾਮ ਕਰਨ ਦਾ ਸਮਾਂ ਵੀ ਨਹੀਂ ਮਿਲਿਆ।
ਰਾਤਾਂ ਨੂੰ ਵੀ ਉਹਨਾਂ ਕਦਮਾਂ ਦੀ ਚਾਲ ਢਿੱਲੀ ਨਹੀਂ ਹੋਣ ਦਿੱਤੀ। ਖਾਣ ਪੀਣ ਦੀ ਕੋਈ ਵਸਤੂ ਕੋਲ ਨਹੀਂ। ਮੁੱਕ ਚੁੱਕੇ ਗੋਲੇ ਬਾਰੂਦ ਦੀ ਕੋਈ ਸਹਾਇਤਾ ਨਹੀਂ ਪਹੁੰਚ ਰਹੀ। ਸ਼ਸਤਰ ਲਗਭਗ ਨਕਾਰਾ ਹੋ ਚੁੱਕੇ ਹਨ। ਖੁੰਢੀਆਂ ਹੋ ਚੁੱਕੀਆਂ ਕਿਰਪਾਨਾਂ ਸਰੋਹੀਆਂ ਦੀ ਧਾਰ ਲਾਉਣ ਦਾ ਵੀ ਸਮਾਂ ਨਹੀਂ। ਕਈ ਸਿੰਘਾਂ ਦੇ ਬਰਛੇ ਮਾਰੇ ਗਏ ਮੁਗਲਾਂ ਦੀਆਂ ਸੰਜੂਆਂ ਵਿੱਚ ਹੀ ਰਹਿ ਗਏ ਸਨ। ਗੋਲੀਆਂ ਬਿਨਾਂ ਬੰਦੂਕਾਂ ਤੇ ਤੀਰਾਂ ਬਿਨਾਂ ਕਮਾਨਾਂ ਬੇਅਰਥ ਹਨ। ਕਈ ਰਾਤਾਂ ਦੇ ਉਨੀਂਦਰੇ ਮਗਰੋਂ ਵੀ ਭੁੱਖਣ ਭਾਣਾ ਸਿੱਖ ਜਥਾ ਤੋਰ ਦੀ ਰਵਾਨਗੀ ਵਿੱਚ ਫਰਕ ਨਹੀਂ ਆਉਣ ਦਿੰਦਾ। ਸਿੰਘਾਂ ਦੇ ਘੋੜੇ ਵੀ ਸਿੰਘਾਂ ਜਿਹੇ ਦ੍ਰਿੜ ਨਿਸ਼ਚਿਆਂ ਵਾਲੇ ਹਨ। ਬਿਨਾਂ ਦਾਣੇ ਚਾਰੇ ਤੋਂ ਲਗਾਤਾਰ ਤੁਰਦੇ ਜਾ ਰਹੇ ਹਨ। ਕੋਈ ਸ਼ੱਕ ਨਹੀਂ ਕਿ ਸਿੰਘ ਕਿਉਂ ਘੋੜੇ ਨੂੰ ਜਾਨ ਭਾਈ ਸਮਝਦੇ ਹਨ। ਸਿਆਣੇ ਕਹਿੰਦੇ ਹਨ ਕਿ ਦੁੱਖ ਸਫ਼ਰ ਦਾ ਵੀ ਮਾੜਾ ਤੇ ਦੁੱਖ ਭੁੱਖ ਦਾ ਵੀ ਮਾੜਾ। ਸਿੰਘਾਂ ਨੂੰ ਇਸ ਵੇਲੇ ਇਹਨਾਂ ਦੋਹਾਂ ਨੇ ਘੇਰਿਆ ਹੋਇਆ ਹੈ। ਭੁੱਖਣ ਭਾਣੇ ਅਣਮੁੱਕ ਸਫ਼ਰ ਵਿੱਚ ਤੁਰਦੇ ਜਾਣਾ। ਕਿਤੇ ਕੋਈ ਹਿਰਨ ਬਾਰਾਸਿੰਗਾ ਮਿਲ ਗਿਆ ਤਾਂ ਝਟਕਾ ਕੇ ਕੱਚਾ ਹੀ ਖਾ ਲਿਆ। ਸਿੰਘਾਂ ਨੇ ਇਸ ਆਸ ਨਾਲ ਬਸੋਹਲੀ ਕਠੂਏ ਵੱਲ ਨੂੰ ਰੁੱਖ ਕੀਤਾ ਹੈ ਕਿ ਇੱਥੇ ਹਿੰਦੂਆਂ ਦਾ ਵਾਸਾ ਹੈ, ਕੁਝ ਮਦਦ ਮਿਲੇਗੀ ਤੇ ਸ਼ਾਇਦ ਰਸਦ-ਬਸਦ ਦੀ ਕੁਝ ਸਹਾਇਤਾ ਵੀ ਕਰ ਦੇਣ। ਪਹਾੜਾਂ ਵਿੱਚ ਬਹੁਤ ਸਾਰੇ ਹਿੰਦੂਆਂ ਨੇ ਇਕੱਠ ਕੀਤਾ ਹੋਇਆ ਹੈ। ਸਿੰਘਾਂ ਨੇ ਕੁਝ ਸੁੱਖ ਦਾ ਸਾਹ ਲਿਆ ਹੈ ਕਿ ਸ਼ਾਇਦ ਕੁਝ ਵਿਸ਼ਰਾਮ ਮਿਲੇ ਤੇ ਖਾਣ ਪੀਣ ਦਾ ਕੋਈ ਪ੍ਰਬੰਧ ਹੋ ਸਕੇ। ਪਰ ਪਹਾੜੀਆਂ ਨੇ ਸਿੰਘਾਂ ਦਾ ਸਵਾਗਤ ਤੋਪਾਂ ਦੇ ਗੋਲਿਆਂ ਨਾਲ ਕੀਤਾ। ਥੱਕੇ ਟੁੱਟੇ ਸਿੰਘਾਂ ਉੱਤੇ ਉਹਨਾਂ ਗੋਲੀਆਂ ਤੇ ਗੋਲਿਆਂ ਦਾ ਮੀਂਹ ਵਰ੍ਹਾ ਦਿੱਤਾ ਹੈ। ਸੈਂਕੜੇ ਸਿੰਘ ਇਸ ਹਮਲੇ ਵਿੱਚ ਸ਼ਹੀਦ ਹੋ ਗਏ। ਪਹਾੜੀਆਂ ਦੀ ਐਸੀ ਨੀਚਤਾ ਤੇ ਅਕਿਰਤਘਣਾ ਤੇ ਜਥੇਦਾਰਾਂ ਨੂੰ ਰੰਜ ਹੋ ਰਿਹਾ ਹੈ। ਲਾਹੌਰ ਦੇ ਸੂਬੇ ਨੂੰ ਮਾਮਲਾ ਭਰਨ ਵਾਲੇ ਪਹਾੜੀ ਕਦੋਂ ਸਿੰਘਾਂ ਦੇ ਮਿੱਤ ਹੋਣ ਵਾਲੇ ਸਨ। ਬਹੁਤ ਸਿੰਘ ਉਹਨਾਂ ਫੜ ਕੇ ਤੁਰਕਾਂ ਨੂੰ ਫੜਾਏ। ਪੜੋਲ ਤੇ ਕਠੂਏ ਵਿੱਚ ਸਿੰਘਾਂ ਨਾਲ ਜੋ ਬੀਤੀ, ਉਸ ਨੂੰ ਦੇਖ ਕੇ ਸਿੱਖ ਜਥਾ ਪਿਛਾਂਹ ਨੂੰ ਮੁੜਿਆ ਹੈ। ਉਹਨਾਂ ਪਹਾੜਾਂ 'ਤੇ ਚੜ੍ਹਨ ਦਾ ਯਤਨ ਕੀਤਾ, ਪਰ ਉੱਤੋਂ ਪਹਾੜੀਆਂ ਨੇ ਗੋਲੀਆਂ ਚਲਾਈਆਂ ਤੇ ਨਾਲ ਹੀ ਪੱਥਰ ਰੇੜ੍ਹ ਕੇ ਉਹਨਾਂ ਦਾ ਇਹ ਰਾਹ ਵੀ ਰੋਕ ਦਿੱਤਾ ਹੈ। ਸਿੱਖ ਸਰਦਾਰਾਂ ਨੇ ਫੈਸਲਾ ਕੀਤਾ ਕਿ ਮੁਗਲਾਂ ਦੇ ਕਮਜ਼ੋਰ ਹਿੱਸੇ 'ਤੇ ਹਮਲਾ ਕੀਤਾ ਜਾਏ ਤੇ ਘੇਰਾ ਤੋੜ ਕੇ ਵਾਪਸ ਜੰਗਲ ਵੱਲ ਹੀ ਪਰਤਿਆ ਜਾਏ। ਲੱਖੂ ਨੂੰ ਤਾਂ ਇਹ ਅੰਦਾਜ਼ਾ ਵੀ ਨਹੀਂ ਸੀ, ਪਰ ਆਪਣੇ ਟੁੱਟੇ-ਫੁੱਟੇ ਤੇ ਖੁੰਢੇ ਹੋ ਚੁੱਕੇ ਹਥਿਆਰਾਂ ਨਾਲ ਸਿੰਘਾਂ ਨੇ ਮੁਗਲਾਂ ਉੱਤੇ ਹੱਲਾ ਬੋਲ ਦਿੱਤਾ। ਫੇਰ ਕੀ ਹੋਇਆ ਜੇ ਤਲਵਾਰ ਦੀ ਧਾਰ ਖੁੰਢੀ ਹੈ, ਸਿੰਘਾਂ ਦੇ ਜਜ਼ਬੇ ਤਲਵਾਰਾਂ ਦੀਆਂ ਧਾਰਾਂ ਤੋਂ ਕਿਤੇ ਤਿੱਖੇ ਹਨ। ਨਵਾਬ ਕਪੂਰ ਸਿੰਘ ਨੇ ਇੱਕ ਪਾਸਿਓਂ ਸਿੰਘਾਂ ਨੂੰ ਹੱਲਾਸ਼ੇਰੀ ਦਿੰਦਿਆਂ ਕਿਹਾ।
ਜੈਕਾਰਾ ਗਜਾਵੇ, ਨਿਹਾਲ ਹੋ ਜਾਵੇ, ਫਤਿਹ ਪਾਵੇ ਭਾਈ ਬਚਿੱਤਰ ਸਿੰਘ, ਭਾਈ ਉਦੇ ਸਿੰਘ ਦੇ ਮਨ ਨੂੰ ਭਾਵੇ। ਸਤਿ ਸ੍ਰੀ ਅਕਾਲ। ਸਿੰਘਾਂ ਨੇ ਜੈਕਾਰਾ ਛੱਡਿਆ ਤੇ ਜਥੇ ਨੇ ਖੁੰਡੀਆਂ ਕਿਰਪਾਨਾਂ ਦੇ ਟੁੱਟੇ ਬਰਛੇ ਮੁਗਲਾਂ ਦੀਆਂ ਸੰਜੂਆਂ ਦੇ ਪਾਰ ਕਰ ਦਿੱਤੇ। ਟੁੱਟੀਆਂ ਕਮਾਨਾਂ ਮਾਰ-ਮਾਰ ਉਹਨਾਂ ਨੇ ਮੁਗਲਾਂ ਦੇ ਸਿਰ ਸਿਰ ਫੇਹ ਦਿੱਤੇ। ਕੁਝ ਸਿੰਘ ਰੌਲੇ-ਗੌਲੇ ਵਿੱਚ ਲੱਖੂ ਨੂੰ ਲੱਭਦੇ ਫਿਰ ਰਹੇ ਹਨ, ਪਰ ਲੱਖੂ ਖੱਤਰੀ ਇਹ ਸਭ ਦੇਖ ਕੇ ਕਿਤੇ ਓਹਲੇ ਹੋ ਗਿਆ ਹੈ। ਹਜ਼ੂਰ, ਉਹਨਾਂ ਟੁੱਟੀਆਂ ਤਲਵਾਰਾਂ ਨਾਲ ਹੀ ਸਾਡੇ ਸਿਪਾਹੀਆਂ ਦੇ ਸਿਰ ਲਾਹ ਧਰੇ ਹਨ, ਹਫੇ ਹੋਏ ਇੱਕ ਸੈਨਾਪਤੀ ਨੇ ਆ ਕੇ ਲੱਖੂ ਨੂੰ ਦੱਸਿਆ। ਤੇ ਤੂੰ ਇਹ ਖੁਸ਼ਖਬਰੀ ਦੇਣ ਆਇਆ ਹੈਂ ਮੈਨੂੰ? ਸ਼ਰਮ ਨਾਲ ਡੁੱਬ ਕੇ ਮਰ ਕਿਉਂ ਨਹੀਂ ਜਾਂਦਾ? ਲੱਖੂ ਗੁੱਸੇ ਵਿੱਚ ਚੀਕਿਆ। ਲੁਕਦਾ ਆਪ ਫਿਰਦਾ ਹੈਂ ਤੇ ਸ਼ਰਮ ਸਾਨੂੰ ਦਿੰਦਾ ਹੈਂ, ਘੋੜਾ ਮੋੜਦਾ ਹੋਇਆ ਸੈਨਾਪਤੀ ਬੋਲਿਆ। ਸੁਣ ਤਾਂ ਲੱਖੂ ਨੇ ਵੀ ਲਿਆ, ਪਰ ਬੋਲਦਾ ਕੀ? ਮਾਰੋ ਮਾਰ ਕਰਦੇ ਸਿੰਘ ਮੁੜ ਦਰਿਆ ਦੇ ਕੰਢੇ ਤੇ ਆ ਗਏ ਹਨ। ਬਿਆਸ ਦਰਿਆ ਦੀਆਂ ਲਹਿਰਾਂ ਪੱਥਰਾਂ ਨਾਲ ਟਕਰਾ ਕੇ ਭਿਆਨਕ ਸ਼ੋਰ ਪੈਦਾ ਕਰ ਰਹੀਆਂ ਹਨ। ਥੱਕੇ ਟੁੱਟੇ, ਭੁੱਖੇ ਤਿਹਾਏ ਤੇ ਜ਼ਖਮੀ ਸਿੰਘ ਦਰਿਆ ਦੇ ਕਿਨਾਰੇ ਤੇ ਖਲੋਤੇ ਹਨ। ਬਰਸਾਤਾਂ ਹੋਣ ਕਾਰਨ ਦਰਿਆ ਇੰਨਾ ਜ਼ੋਰਾਂ ਤੇ ਹੈ ਕਿ ਰਾਹ ਵਿੱਚ ਆਉਣ ਵਾਲੇ ਵੱਡੇ ਰੁੱਖਾਂ ਨੂੰ ਵੀ ਜੜ੍ਹੋਂ ਪੁੱਟ ਕੇ ਨਾਲ ਵਹਾ ਕੇ ਲਿਜਾ ਰਿਹਾ ਹੈ। ਸਿਰ ਲੱਗਣਗੇ ਖਾਲਸਾ ਜੀ, ਕੁਰਬਾਨੀ ਹੋਵੇਗੀ ਕੁਝ ਸਿੰਘਾਂ ਦੀ, ਫੇਰ ਹੀ ਸਾਰਾ ਜਥਾ ਪਾਰ ਕਰ ਸਕੇਗਾ। ਡੱਲੇਵਾਲੀਏ ਸਰਦਾਰ ਗੁਰਦਿਆਲ ਸਿੰਘ ਦੇ ਕਹਿਣ ਦੀ ਦੇਰ ਸੀ ਕਿ ਉਹਨਾਂ ਦੇ ਹੀ ਦੋਵੇਂ ਸਕੇ ਭਰਾਵਾਂ ਨੇ ਘੋੜੇ ਦਰਿਆ ਵਿੱਚ ਉਤਾਰ ਦਿੱਤੇ, ਪਰ ਉਹ ਦੋਹੇਂ ਸੂਰਮੇ ਹੀ ਵਾਪਸ ਨਹੀਂ ਪਰਤੇ। ਸਰਦਾਰ ਜੱਸਾ ਸਿੰਘ ਅੱਗੇ ਆਏ ਤੇ ਬੋਲਣਾ ਸ਼ੁਰੂ ਕੀਤਾ, ਇਨ ਪੁੱਤਰਨ ਕੇ ਸੀਸ ਪਰ ਜਿਹੇ ਮਾਣ ਬਖਸ਼ਣ ਵਾਲੇ ਬੋਲਾਂ ਦੀ ਜ਼ਿੰਮੇਵਾਰੀ ਨੂੰ ਸਮਝੋ। ਸਰਹੰਦ ਤੁਹਾਡੀਆਂ ਯਾਦਾਂ ਵਿੱਚੋਂ ਕਦੇ ਮਨਫੀ ਨਹੀਂ ਹੋ ਸਕਦੀ। ਯਾਦ ਰੱਖੋ ਕਿ ਸਾਡੇ ਦੁਮਾਲਿਆਂ ਦਸਤਾਰਾਂ ਥੱਲੇ ਸਿਰ ਵੀ ਅਜਿਹੇ ਹਨ ਜਿਹੜੇ ਇੱਟ ਭੰਨ ਰਹੇ ਮਿਸਤਰੀ ਨੂੰ ਇਹ ਕਹਿ ਕੇ ਵਰਜ ਸਕਣ ਕਿ ਇੱਟ ਦੀ ਥਾਂ ਗੋਡੇ ਨੂੰ ਤੋੜ। ਅਜਿਹੇ ਸਿਰ ਜਿਹੜੇ ਗੜ੍ਹੀ ਉੱਤੇ ਖਲੋਤੇ ਢਾਲਾਂ ਤੇ ਵੱਜਦੀਆਂ ਕਿਰਪਾਨਾਂ ਤੋਂ ਨਿਕਲਦੇ ਚੰਗਿਆੜਿਆਂ ਨੂੰ ਤੱਕ ਕੇ ਸੱਚੇ ਪਿਤਾ ਨੂੰ ਇਹ ਕਹਿਣ ਦਾ ਜੇਰਾ ਰੱਖਦੇ ਹਨ ਕਿ ਗੁਰਪਿਤਾ, ਨੇਜੇ, ਤਲਵਾਰਾਂ, ਤੀਰਾਂ ਨੂੰ ਸਾਵੇਂ ਜਾ ਕੇ ਤੱਕਣ ਲਈ ਮੇਰਾ ਵੀ ਮਨ ਉਤਾਵਲਾ ਹੋ ਰਿਹਾ ਹੈ। ਮੇਰੀ ਝੋਲੀ ਵੀ ਜੰਗ ਦੇ ਮੈਦਾਨ ਵਿੱਚ ਦਿਖਾਈ ਜਾਣ ਵਾਲੀ ਸੂਰਬੀਰਤਾ ਪਾਓ ਸੱਚੇ ਸਤਿਗੁਰੂ। ਤੇ ਜੰਗ ਕਰਦਿਆਂ ਜਦ ਤੇਹ ਲੱਗੇ ਤਾਂ ਸੱਚੇ ਪਾਤਸ਼ਾਹ ਦੇ ਇਹਨਾਂ ਬੋਲਾਂ ਕਿ ਤੁਹਾਡੇ ਪੀਣ ਵਾਲਾ ਪਾਣੀ ਧਰਤੀ ਤੋਂ ਮੁੱਕ ਗਿਆ ਹੈ ਤੇ ਫੁੱਲ ਚੜ੍ਹਾਉਂਦਿਆਂ ਤੱਤੀਆਂ ਤਵੀਆਂ ਤੇ ਚਾਂਦਨੀ ਚੌਕ ਨੂੰ ਚੇਤੇ ਕਰਦਿਆਂ ਵਿੱਚ ਵਸਾ ਕੇ ਐਸੀ ਤੇਗ ਵਾਹੁਣ ਕਿ ਅੱਲਾ ਦੇ ਮੂੰਹੋਂ ਵੀ ਸ਼ਾਬਾਸ਼ ਨਿਕਲੇ। ਜੰਗ ਦੇ ਮੈਦਾਨ ਵਿੱਚ ਵੀ ਪੈਂਦੇ ਖਾਂ ਨੂੰ ਛਾਂ ਕਰ ਰਹੀ ਸੱਚੀ ਸਰਕਾਰ ਦੀ ਢਾਲ ਤੇ ਨਫ਼ਰਤਾਂ ਵਿੱਚ ਤਪਦੇ ਹਿਰਦਿਆਂ ਨੂੰ ਠੰਡ ਵਰਤਾ ਰਹੀ ਭਾਈ ਕਨ੍ਹਈਆ ਜੀ ਦੀ ਮਸ਼ਕ ਨੂੰ ਅੰਗ ਸੰਗ ਰੱਖੋ। ਸਿਰ ਇਹ ਤਾਂ ਤੁਹਾਡਾ ਹੀ ਹੈ। ਨਹੀਂ, ਇਹ ਤਾਂ ਤੁਸੀਂ ਸਰਬਲੋਹੀ ਬਾਟੇ ਤੇ ਖੰਡੇ ਵਾਲੀਆਂ ਪੰਜ ਘੁੱਟਾਂ ਬਦਲੇ ਗੁਰੂ ਪਿਤਾ ਨੂੰ ਭੇਟ ਕਰ ਚੁੱਕੇ ਹੋ। ਹੁਣ ਤਾਂ ਉਸ ਦੇ ਬੋਲਾਂ ਤੇ ਪਹਿਰੇ ਦਿੰਦੇ ਹੋਏ ਪ੍ਰੇਮ ਦੀ ਗਲੀ ਵਿੱਚ ਬਿਨਾਂ ਕਾਣ ਕੀਤੇ ਸਿਰ ਦੇਣ ਦੇ ਬਚਨਾਂ ਨੂੰ ਸੂਰਬੀਰਤਾ ਨਾਲ ਨਿਭਾਓ ਤੇ ਸੱਚਮੁੱਚ ਦੁਨੀਆ ਤੱਕੇਗੀ ਕਿ ਕਿੰਨੇ ਠੰਡਿਆਂ ਬੁਰਜਾਂ ਨੂੰ ਵੀ ਨਿੱਘ ਦੇ ਰਿਹਾ ਹੈ ਤੁਹਾਡਾ ਸਿਦਕ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।